ਮਨੀ ਜੀ, ਆ ਜਾਓ।
ਠੀਕ ਹੈ, ਪਟਵਾਰੀ ਸਾਹਿਬ ਇੱਥੇ ਆ ਹੀ ਰਹੇ।
ਕਿਹੜੇ ਕਿਹੜੇ ਤਰ੍ਹਾਂ ਦੇ ਆ ਰਹੇ ਨੇ ਖਪਤਕਾਰ?
ਜੀ, ਸਰਕਾਰ ਆਪਣੇ ਦੁਆਰ ਵਿੱਚ because ਕਾਫੀ ਸਾਰੇ ਡਿਪਾਰਟਮੈਂਟਸ ਇਨਵੋਲਵਡ ਹੈ। ਜਿੱਦਾਂ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ ਕਿ ਹਰ ਬੰਦਾ ਜਿਹਨੂੰ ਲੱਗਦਾ ਹੈ ਕਿ ਆਪਣੇ ਕਿਸੇ ਡਿਪਾਰਟਮੈਂਟ ਨਾਲ ਉਹਨਾਂ ਦੀ ਕੋਈ ਕੁਐਰੀ ਹੈ, ਕੋਈ ਗ੍ਰੀਵੈਂਸ ਹੈ ਜਾਂ ਉਹਨਾਂ ਦੀ ਵੈਸੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਨੇ, ਤਾਂ ਇੱਥੇ ਵੱਖ-ਵੱਖ ਤਰ੍ਹਾਂ ਦੇ ਲੋਕ ਆ ਰਹੇ ਨੇ। ਜਿੱਦਾਂ ਇੱਕ ਮੇਰੇ ਪਿੱਛੇ ਇੱਥੇ ਬੈਠੇ ਉਹ ਲੇਬਰ ਡਿਪਾਰਟਮੈਂਟ ਬਾਰੇ ਗੱਲ ਕਰ ਰਹੇ ਨੇ, ਤਾਂ ਉਹ ਲੇਡੀਜ਼ ਮੈਨੂੰ ਲੱਗਦਾ ਹੀ ਉੱਥੇ ਅ, ਸਵੱਛ ਭਾਰਤ ਲਈ ਜਾਂ ਈ ਆਫਿਸ ਨਾਲ ਰਿਲੇਟਡ ਕੰਮ ਲਈ ਆਈਆਂ ਨੇ ਜੀ। ਇਸ ਤਰ੍ਹਾਂ ਵੱਖ-ਵੱਖ ਸਰਵਿਸਿਜ਼ ਵਾਲੇ ਡਿਪਾਰਟਮੈਂਟ ਦੇ ਲੋਕੀ ਆ ਰਹੇ ਨੇ। ਪਲੱਸ ਆਪਾਂ ਇੱਥੇ ਈ ਸੇਵਾ ਦੀ ਸੁਵਿਧਾ ਵੀ ਦੇ ਰਹੇ ਹਾਂ ਸੇਵਾ ਕੇਂਦਰ ਦੀ, ਤਾਂ ਕਿ ਆ ਪਿੱਛੇ ਬੋਰਡ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ। ਦੇਖੋ, ਇਹ ਐਨੇ ਤਰ੍ਹਾਂ ਦੇ ਫਾਰਮ ਅਗਰ ਕੋਈ ਭਰਨਾ ਚਾਹੁੰਦਾ ਹੈ ਤਾਂ ਇਹ ਸਰਵਿਸਿਜ਼ ਲਈ ਇੱਥੇ ਅਪਲਾਈ ਕਰ ਸਕਦਾ ਹੈ।
ਚੁਤਾਲੀ ਤਰ੍ਹਾਂ ਦੇ।
ਜੀ, thank you.
ਆ ਮਣੀ ਧਾਲੀਵਾਲ ਜੀ, ਜਿਹੜਾ ਅੱਜ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਹੈ, ਇਹਦੇ ਬਾਰੇ ਦਿਓ ਦਰਸ਼ਕਾਂ ਨੂੰ ਜਾਣਕਾਰੀ।
ਅ, ਜੀ ਲੋਕਾਂ ਦੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਸਮੱਸਿਆਵਾਂ ਹੈਗੀਆਂ, ਉਹਨਾਂ ਨੂੰ ਉਹਨਾਂ ਦੀ ਖੱਜਲ ਖੁਆਰੀ ਜਿਹੜੀ ਦਫ਼ਤਰਾਂ ਦੇ ਵਿੱਚ ਆ, ਉਹ ਘਟਾਉਣ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੀ ਯੋਗ ਰਹਿਨੁਮਾਈ ਦੇ ਹੇਠ ਜਿਹੜਾ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਸਰਕਾਰ ਤੁਹਾਡੇ ਦੁਆਰ, ਸਾਰੇ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਉਸੇ ਲੜੀ ਤਹਿਤ ਅ, ਜਿਹੜੇ ਕੈਂਪ ਲਗਾਏ ਜਾ ਰਹੇ ਆ, ਉਹਦੇ ਵਿੱਚ ਜਿਹੜਾ ਅੱਜ ਸ਼ਹਿਰ ਦੇ ਵਾਰਡ ਨੰਬਰ ਦੋ ਦੀਆਂ ਸਮੱਸਿਆਵਾਂ ਸੁਣਨ ਵਾਸਤੇ ਜਿਹੜਾ ਇਹ ਬੀਡੀਪੀਓ ਦਫ਼ਤਰ ਕੋਟਕਪੂਰਾ ਵਿਖੇ ਕੈਂਪ ਲੱਗਿਆ ਹੋਇਆ। ਲੋਕ ਆ ਰਹੇ ਨੇ, ਆਪਣੀਆਂ ਸਮੱਸਿਆਵਾਂ ਇੱਥੇ ਦਰਜ ਕਰਵਾ ਰਹੇ ਆ, ਉਹਦਾ ਸਾ- ਨਾਲ ਦੀ ਨਾਲ ਹੱਲ ਵੀ ਉਹਨਾਂ ਦਾ ਹੋ ਰਿਹਾ। ਇਸੇ ਤਰ੍ਹਾਂ ਜਿਹੜਾ ਵਿਧਾਨ ਸਭਾ ਹਲਕਾ ਕੋਟਕਪੂਰਾ, ਉਹਦੇ ਵਿੱਚ ਇਸ ਤਰ੍ਹਾਂ ਦੇ ਅੱਜ ਤਿੰਨ ਕੈਂਪ ਲਗਾਏ ਜਾ ਰਹੇ ਆ। ਜਿਹੜਾ ਪਹਿਲਾ ਕੈਂਪ ਹੈ ਜਿੱਥੇ ਆਪਾਂ ਖੜ੍ਹੇ ਆ, ਬੀਡੀਪੀਓ ਦਫ਼ਤਰ ਇੱਥੇ ਚੱਲ ਰਿਹਾ। ਦੂਸਰਾ ਕੈਂਪ ਪਿੰਡ ਬਾਂਦਰ ਟਾਣਾ ਵਿਖੇ ਲੱਗਿਆ ਹੋਇਆ ਹੈ ਤੇ ਤੀਸਰਾ ਕੈ- ਕੈਂਪ ਹੈ ਜਿਹੜਾ ਅ, ਹੈਗਾ ਪਿੰਡ ਅ, ਢੀਮਾ ਵਾਲੀ, ਪਿੰਡ ਢੀਮਾ ਵਾਲੀ ਵਿਖੇ, ਉਹ ਦੋ ਤੋਂ ਚਾਰ ਵਜੇ ਤੱਕ ਹੋਏਗਾ। ਇਸੇ ਤਰ੍ਹਾਂ ਹੀ ਕੱਲ੍ਹ ਕੱਲ੍ਹ ਨੂੰ ਜਿਹੜਾ ਆਪਣੇ ਹੀਰਾ, ਜਿਹੜਾ ਸ਼ਹਿਰ ਕੋਟਕਪੂਰੇ ਦਾ ਹੈਗਾ ਹੀਰਾ ਸਿੰਘ ਨਗਰ ਵਿਖੇ, ਤੇ ਬਾਕੀ ਜਿਹੜੇ ਦੋ ਹੈਗੇ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਕੈਂਪ ਹੈਗੇ ਉਹ ਆਯੋਜਿਤ ਕੀਤੇ ਜਾਣਗੇ। ਤੇ ਇਸੇ ਤਰ੍ਹਾਂ ਇਹ ਲੜੀਵਾਰ ਸ਼ਡਿਊਲ ਜਿਹੜਾ ਜਾਰੀ ਰਹੇਗਾ ਤੇ ਸਾਰੇ ਪਿੰਡ ਜਿੰਨੇ ਹੈਗੇ ਆ ਵਿਧਾਨ ਸਭਾ ਹਲਕਾ ਕੋਟਕਪੂਰਾ ਦੇ, ਜ਼ਿਲ੍ਹਾ ਫਰੀਦਕੋਟ ਦੇ, ਪੰਜਾਬ ਦੇ ਸਾਰੇ ਪਿੰਡ ਤੇ ਜਿਹੜੇ ਸ਼ਹਿਰ ਦੇ ਵਾਰਡ ਆ, ਸਾਰੇ ਕਵਰ ਕੀਤੇ ਜਾਣਗੇ।